ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Gulbahar boutique ਤੇ। ਅੱਜ ਆਪਾਂ ਫਿਰ ਲੈ ਕੇ ਆਏ ਨਵੀਂ ਵੀਡੀਓ। ਨਵੀਂ ਵੀਡੀਓ ਦੇ ਵਿੱਚ ਲੈ ਕੇ ਆਏ ਨਵੇਂ ਨਵੇਂ ਸੂਟ, ਔਰ ਇਹ ਸੂਟ ਰਹਿਣਗੇ ਜੀ ਜਾਰਜੱਟ ਦੇ। ਔਰ ਜਾਰਜੱਟ ਹੈ ਜਿਹੜੀ ਗਰਮੀਆਂ ਦੇ ਵਿੱਚ ਪਾਈ ਜਾ ਸਕਦੀ ਹੈ, ਹਨਾ। ਤੇ ਵਧੀਆ ਸਟੱਫ ਹੈ, ਬਹੁਤ ਵਧੀਆ ਸਟੱਫ ਹੈ। ਇਹ ਹੈਗਾ ਆਪਣਾ ਫਸਟ ਸੂਟ। ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਇਸ ਤਰ੍ਹਾਂ, ਤੇ ਇਹਦੇ ਉੱਪਰ ਹੋਇਆ ਹੈ ਜੀ ਆਰੀ ਵਰਕ, ਠੀਕ ਹੈ। ਪ੍ਰਿੰਟ ਬਹੁਤ ਪਿਆਰਾ ਬਣਿਆ ਹੋਇਆ, ਉੱਪਰ ਬਣਿਆ ਹੋਇਆ, ਇਹਦੇ ਉੱਪਰ ਹੋਇਆ ਹੋਇਆ, ਹਰ ਇੱਕ ਪ੍ਰਿੰਟ ਦੇ ਉੱਪਰ ਬਣਿਆ ਹੋਇਆ ਹੋਇਆ ਆਰੀ ਵਰਕ। ਇਹ ਸਿੱਧੇ ਪਾਸੇ ਨਹੀਂ ਪਤਾ ਲੱਗਦਾ ਹਨਾ, ਤੇ ਇਸ ਤਰ੍ਹਾਂ ਦਿਖਾ ਦਿੰਦੇ ਆਪਾਂ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਆਰੀ ਵਰਕ ਹੋਇਆ। ਇਹ ਤਾਂ ਅੰਦਰਲੀ ਸਾਈਡ ਹੈ ਤੇ ਹੈਗਾ ਬਾਹਰਲੀ ਸਾਈਡ। ਲਾਈਨਿੰਗ ਲੱਗੂਗੀ ਜੀ ਇਸ ਸਟੱਫ ਦੇ ਵਿੱਚ, ਔਰ ਬਹੁਤ ਸੋਹਣਾ ਪ੍ਰਿੰਟ ਹੈ। ਤੇ ਜਿਹੜੀ ਇਹਦੀ ਹੈ ਨਾਲ ਬਾਟਮ ਹੈ, ਬਾਟਮ ਹੈਗੀ ਜੀ ਮਸਲੀਨ ਦੀ, ਬਲੂ ਕਲਰ ਦੀ, ਸੇਮ ਕਲਰ ਦੀ ਬਾਟਮ ਹੈ। ਇਹ ਹੈਗੀ ਮਸਲੀਨ ਦੀ। ਬਾਟਮ ਦੇ ਵਿੱਚ ਆਪਾਂ ਲਾਈਨਿੰਗ ਚਾਹੇ ਨਹੀਂ ਲਗਾ ਸਕਦੇ ਤਾਂ ਵੀ ਸਰ ਜੂਗਾ, ਹਨਾ। ਮਸਲੀਨ ਦੀ ਬਾਟਮ ਹੈ ਜਿਹੜੀ, ਉਹਦੇ ਵਿੱਚ ਲਾਈਨਿੰਗ ਲਾਉਣ ਦੀ ਕੋਈ ਬਾਹਲੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਇਹ ਹੈਗਾ ਆਪਣਾ ਅਗਲਾ ਕਲਰ। ਇਹ ਵੀ ਇਹਦਾ ਡਿਜ਼ਾਈਨ ਅਲੱਗ ਹੈ ਤੇ ਸਟੱਫ ਸੇਮ ਹੀ ਆ ਜਾਰਜੱਟ ਦਾ। ਤੇ ਇਹਦਾ ਪ੍ਰਿੰਟ ਦੇਖੋ ਇਸ ਤਰ੍ਹਾਂ ਬਲੈਕ ਕਲਰ, ਬਲੈਕ ਦੇ ਵਿੱਚ ਪਿੰਕ ਦੇ ਤੇ ਗ੍ਰੀਨ ਦੇ ਫਲਾਵਰ ਨੇ, ਹਨਾ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਇਹਦੇ ਵਿੱਚ ਵੀ ਸਾਰੇ ਦੇ ਵਿੱਚ ਹੋਇਆ ਹੈ ਜੀ ਆਰੀ ਵਰਕ, ਠੀਕ ਹੈ। ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੋਇਆ ਹੋਇਆ। ਤੇ ਇਹਨਾਂ ਦਾ ਪ੍ਰਾਈਸ ਵਿਦਆਊਟ ਦੁਪੱਟਾ ਦੱਸਾਂਗੇ ਜੀ ਆਪਾਂ। ਵਿਦਆਊਟ ਦੁਪੱਟਾ ਰਹੂਗਾ ਸਾਢੇ ਤੇਰਾਂ ਸੌ ਰੁਪਇਆ, ਤੇਰਾਂ ਸੌ ਪੰਜਾਹ ਰੁਪਏ ਇਹਨਾਂ ਦਾ ਰੇਟ ਹੈ। ਜਾਰਜੱਟ ਦਾ ਸੂਟ ਹੈ ਤੇ ਵਿਦ ਸਾਰੇ ਸ਼ਰਟ ਦੇ ਵਿੱਚ ਹੋਇਆ ਹੋਇਆ ਆਰੀ ਵਰਕ, ਠੀਕ ਹੈ ਜੀ। ਬਲੈਕ ਕਲਰ ਦਾ ਸੂਟ ਹੈ ਤੇ ਪ੍ਰਿੰਟ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਇਹ ਹੈਗੀ ਜੀ ਇਹਦੇ ਨਾਲ ਬਲੈਕ ਕਲਰ ਦੀ ਮਸਲੀਨ ਦੀ ਸਲਵਾਰ, ਠੀਕ ਹੈ। ਸ਼ਰਟ ਦੇ ਵਿੱਚ ਲਾਈਨਿੰਗ ਲੱਗੂਗੀ। ਲਾਈਨਿੰਗ ਆਪਣੀ ਇੱਛਾ ਜੀ, ਚਾਹੇ ਆਪਾਂ ਸਾਰੀ ਸ਼ਰਟ ਦੇ ਵਿੱਚ ਲਗਾ ਲਈਏ ਜਾਂ ਗਰਮੀ ਕਰਕੇ ਆਪਾਂ ਇਹਨੂੰ ਕੱਲੀ ਅੰਡਰ ਸ਼ਰਟ ਵਾਂਗ ਇਹਦੇ ਵਿੱਚ ਲਾਈਨਿੰਗ ਲਗਵਾ ਸਕਦੇ ਹਾਂ। ਬਾਜੂ ਦੇ ਵਿੱਚ ਆਪਾਂ ਨਹੀਂ ਨਹੀਂ ਲਗਾਉਣੀ ਤਾਂ ਨਹੀਂ ਵੀ ਲਗਾ ਸਕਦੇ, ਹਨਾ। ਤੇ ਇਦਾਂ ਵੀ ਸਰ ਜੂਗਾ ਇਹਦੇ ਵਿੱਚ। ਤੇ ਸਲਵਾਰ ਦੇ ਵਿੱਚ ਕੋਈ ਐਡੀ ਜ਼ਰੂਰਤ ਨਹੀਂ ਹੁੰਦੀ ਲਾਈਨਿੰਗ ਲਗਾਉਣ ਦੀ ਗਰਮੀਆਂ ਦੇ ਵਿੱਚ। ਇਹ ਹੈਗਾ ਇਹਦਾ ਸੈਕੰਡ ਕਲਰ ਇਸੇ ਕਲਰ ਪ੍ਰਿੰਟ ਦੀ। ਇਹ ਹੈਗਾ ਜੀ ਲਾਈਟ ਯੈਲੋ ਕਲਰ, ਲੈਮਨ ਜਿਹਾ ਕਲਰ ਹੈ ਇਹ। ਦੇਖੋ, ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹ ਲੈਮਨ ਦੇ ਵਿੱਚ ਗਾਜਰੀ ਕਲਰ ਦੇ ਫਲਾਰ ਨੇ ਤੇ ਸਾਰੀ ਸ਼ਰਟ ਦੇ ਵਿੱਚ ਹੋਇਆ ਹੋਇਆ ਆਰੀ ਵਰਕ, ਬਹੁਤ ਹੀ ਪਿਆਰਾ ਵਰਕ ਹੋਇਆ ਹੈ। ਬਹੁਤ ਹੀ ਪਿਆਰਾ ਕਲਰ ਹੈ, ਗਰਮੀਆਂ ਦੇ ਵਿੱਚ ਪਾਉਣ ਵਾਲਾ ਬਹੁਤ ਸੋਹਣਾ ਕਲਰ ਹੈ। ਲਾਈਟ ਯੈਲੋ ਜਿਹਾ ਕਲਰ ਹੈ, ਯਾਨੀ ਕਿ ਲੈਮਨ ਜਿਹਾ ਕਲਰ ਹੈ ਇਹ, ਠੀਕ ਹੈ ਜੀ। ਇਹ ਵੀ ਹੈਗਾ ਆਪਣਾ ਪ੍ਰਿੰਟ ਹੈ ਜਿਹੜਾ, ਇਹ ਹੈਗਾ ਜਾਰਜੱਟ ਦਾ। ਅਗਰ ਕਿਸੇ ਵੀ ਭੈਣ ਨੇ ਆਪਾਂ ਤੋਂ ਸੂਟ ਮੰਗਵਾਉਣਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹ ਹੈਗੀ ਜੀ ਇਹਦੇ ਨਾਲ ਬਾਟਮ, ਬਾਟਮ ਹੈਗੀ ਆ ਮਸਲੀਨ ਦੀ।
ਇੱਕ ਪ੍ਰਿੰਟ ਇਹਦੇ ਵਿੱਚ ਹੈਗਾ ਇਹ ਕਲਰ 'ਚ, ਇਹ ਵੀ ਸੇਮ ਹੀ ਸਟੱਫ ਹੈ, ਸੇਮ ਹੀ ਕੰਪਨੀ ਦਾ ਸੂਟ ਹੈ ਤੇ ਇਹਦਾ ਕਲਰ ਹੋਰ ਹੈ ਜੀ। ਠੀਕ ਹੈ, ਇਹਦੇ ਵਿੱਚ ਵੀ ਸਾਰੇ ਦੇ ਵਿੱਚ ਉਸੇ ਤਰ੍ਹਾਂ ਹੀ ਆਰੀ ਦਾ ਵਰਕ ਹੋਇਆ ਹੋਇਆ ਤੇ ਜਾਰਜੱਟ ਦਾ ਸੂਟ ਹੈ। ਔਰ ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਜਾਰਜੱਟ ਗਰਮੀਆਂ ਦੇ ਵਿੱਚ ਪੈ ਜਾਂਦੀ ਹੈ ਜੀ, ਹਾਂ ਵਧੀਆ ਰਹਿੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨਾ ਇਹਨੂੰ ਪ੍ਰੈਸ ਦੀ ਲੋੜ ਪਵੇ, ਆਪਾਂ ਨੇ ਕਿਧਰੇ ਜਲਦੀ ਜਲਦੀ ਜਾਣਾ ਤਾਂ ਆਪਾਂ ਬਿਨਾਂ ਪ੍ਰੈਸ ਕੀਤੇ ਵੀ ਇਹਨੂੰ ਚੱਕ ਕੇ ਪਾ ਸਕਦੇ ਹਾਂ। ਇਹ ਹੈਗੀ ਜੀ ਇਹਦੇ ਨਾਲ ਮਸਲੀਨ ਦੀ ਗਾਜਰੀ ਕਲਰ ਦੀ ਸਲਵਾਰ। ਬਹੁਤ ਹੀ ਪਿਆਰੇ ਪ੍ਰਿੰਟ ਨੇ ਔਰ ਕਲਰ ਬਹੁਤ ਸੋਬਰ ਜਿਹੇ ਨੇ, ਗਰਮੀਆਂ ਦੇ ਵਿੱਚ ਪਾਉਣ ਵਾਲੇ ਕਲਰ ਨੇ, ਹਨਾ। ਤੇ ਇਹ ਹੈਗਾ ਜੀ ਸੂਟ ਆਪਣਾ, ਇਹ ਬਰਬਰੀ ਤੇ ਹੈ। ਬਰਬਰੀ ਦੇ ਸੂਟ ਪ੍ਰਿੰਟ ਆਪਣੇ ਕੋਲੇ ਹੋਰ ਵੀ ਹੈਗੇ ਸੀ, ਉਹ ਸਾਰੇ ਹੋ ਗਏ ਸੇਲ ਤੇ ਆਪਣੇ ਕੋਲੇ ਇੱਕ ਲਾਸਟ ਸੂਟ ਬਚਿਆ। ਸੋਚਿਆ ਕਿ ਚਲੋ ਇਹਦੀ ਵੀਡੀਓ ਬਣਾ ਲੈਂਦੇ ਹਾਂ, ਹਨਾ। ਅਗਰ ਕਿਸੇ ਨੂੰ ਹੋਰ ਵੀ ਡਿਜ਼ਾਈਨ ਪ੍ਰਿੰਟ ਚਾਹੀਦੇ ਹੋਣ ਬਰਬਰੀ ਦੇ ਸੂਟਾਂ ਤੇ ਤਾਂ ਉਹ ਵੀ ਦੱਸ ਸਕਦਾ ਜੀ, ਤੇ ਆਪਾਂ ਤੋਂ ਹੋਰ ਪ੍ਰਿੰਟ ਮੰਗਵਾ ਸਕਦਾ, ਲੈ ਸਕਦਾ। ਤੇ ਪ੍ਰਿੰਟ ਦੇਖੋ ਇਹਦਾ ਕਿੰਨਾ ਬਹੁਤ ਹੀ ਸੋਹਣਾ ਪ੍ਰਿੰਟ ਹੈ ਔਰ ਨਵਾਂ ਜਿਹਾ ਪ੍ਰਿੰਟ ਹੈ ਇਹਦਾ, ਹਨਾ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਹੈ ਇਹਦਾ ਸਟੱਫ ਹੈਗਾ ਜੀ ਬਰਬਰੀ। ਸ਼ਰਟ ਦੇ ਵਿੱਚ ਲਾਈਨਿੰਗ ਇਹਦੇ ਵੀ ਲੱਗੂਗੀ, ਲਾਈਨਿੰਗ ਇਹਦੇ ਨੀਚੇ ਲੱਗ ਜੂਗੀ ਜੀ ਕਾਟਨ ਦੀ, ਕੋਈ ਟਾਪਟੇ ਦੀ ਲੋੜ ਨਹੀਂ, ਕਾਟਨ ਦੀ ਹੀ ਲਾਈਨਿੰਗ ਇਹਦੇ ਨੀਚੇ ਲੱਗ ਜੂਗੀ। ਔਰ ਆਪਾਂ ਅੰਡਰ ਸ਼ਰਟ ਦੀ ਤਰ੍ਹਾਂ ਇਹਦੇ ਥੱਲੇ ਲਾਈਨਿੰਗ ਜਿਹੜੀ ਲਗਾ ਸਕਦੇ ਹਾਂ, ਬਾਜੂ ਦੇ ਵਿੱਚ ਲਾਈਨਿੰਗ ਲਾਉਣੀ ਕੋਈ ਐਡੀ ਜ਼ਰੂਰੀ ਨਹੀਂ ਹੈਗੀ। ਠੀਕ ਹੈ ਜੀ, ਦੇਖੋ ਪ੍ਰਿੰਟ ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਇਹਦੇ ਨਾਲ ਕਾਫੀ ਕਲਰ ਦੀ ਮਸਲੀਨ ਦੀ ਸਲਵਾਰ ਹੈ। ਪ੍ਰਾਈਸ ਇਹਦਾ ਵੀ ਹੈਗਾ ਜੀ ਸਾਢੇ ਤੇਰਾਂ ਸੌ ਰੁਪਇਆ। ਕਾਫੀ ਕਲਰ ਦੀ ਸਲਵਾਰ ਹੈ। ਜਿਹੜਾ ਆਪਾਂ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ ਇਹ ਹੈਗਾ ਜੀ ਵਿਦਆਊਟ ਦੁਪੱਟਾ। ਦੁਪੱਟਾ ਤੁਹਾਡਾ ਆਪਣੀ ਪਸੰਦ ਦਾ ਹੋਵੇਗਾ, ਦੁਪੱਟਾ ਅਸੀਂ ਡਾਈ ਕਰਾ ਕੇ ਵੀ ਨਾਲ ਲਗਾ ਦਈਏ, ਬਟ ਅਸੀਂ ਇਸੇ ਕਰਕੇ ਨਹੀਂ ਲਗਾਉਂਦੇ ਜੀ, ਕਿਸੇ ਨੇ ਬਰਬਰੀ ਦਾ ਲੈਣਾ, ਕਿਸੇ ਨੇ ਮਸਲੀਨ ਦਾ, ਕਿਸੇ ਨੂੰ ਹਾਫ ਪਿਓਰ ਦਾ ਪਸੰਦ ਹੈ, ਕਿਸੇ ਨੂੰ ਚਨੂਨ ਦਾ ਪਸੰਦ ਹੈ, ਹਨਾ। ਇਸ ਕਰਕੇ ਜੋ ਵੀ ਦੁਪੱਟਾ ਹੈਗਾ ਉਹ ਆਪਾਂ ਕਸਟਮਰ ਦੀ ਚੋਇਸ ਤੇ ਹੀ ਤਿਆਰ ਕਰਕੇ ਲਗਾਉਂਦੇ ਹਾਂ। ਠੀਕ ਹੈ ਜੀ, ਅਗਰ ਤੁਸੀਂ ਕਿਹੜੇ ਸਟੱਫ ਦੇ ਵਿੱਚ ਦੁਪੱਟਾ ਲਗਵਾਉਣਾ ਤਾਂ ਆਪਾਂ ਡਾਈ ਕਰਕੇ ਤਿਆਰ ਕਰਕੇ ਦੁਪੱਟਾ ਵੀ ਨਾਲ ਲਗਾ ਦਾਂਗੇ। ਅੱਜ ਦੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਹੈ ਉਹ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ, ਸਾਡੀ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।